ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ, ਪਹਿਲਾਂ ਤੇ ਮੈਂ ਇੱਕ ਸੇਵਕ ਹਾਂ, ਪ੍ਰਧਾਨ ਨਹੀਂ ਹੈਗਾ। ਪਰਮ ਪੂਜਨੀय ਪੀਠਾਧੀਸ਼ਵਰ ਸ਼੍ਰੀ ਇੱਕ ਸੌ ਅੱਠ ਸ਼੍ਰੀ ਮਹੰਤ ਆਨੰਦ ਦਾਸ ਜੀ ਮਹਾਰਾਜ ਜੀ ਦੇ ਪਾਵਨ ਸਾਨਿਧ ਦੇ ਵਿੱਚ ਇਹ ਵਿਸ਼ਾਲ ਸ਼ੋਭਾ ਯਾਤਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਤੋਂ ਕੱਢੀ ਜਾ ਰਹੀ ਹੈ, ਜੋ ਕਿ ਲਗਭਗ ਤੀਹ ਵਰ੍ਹਿਆਂ ਤੋਂ ਇਹ ਯਾਤਰਾ ਹਰ ਸਾਲ ਪੂਜਯ ਮਹਾਰਾਜ ਕੱਢਦੇ ਆ, ਜਿਹਦੇ ਵਿੱਚ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਮਹਾਰਾਜ ਜੀਵਨੀ ਪਰ ਆਧਾਰਿਤ ਪੂਰਾ ਜਨਮ ਵਰਤਾਂਤ ਦਿਖਾਇਆ ਗਿਆ, ਬਾਬਾ ਲਾਲ ਜੀ ਦਾ ਜਨਮ ਦਿਖਾਇਆ। ਉਸ ਤੋਂ ਇਲਾਵਾ ਸੁੰਦਰ ਦੇਵੀ ਦੇਵਤਿਆਂ ਦੇ ਸਰੂਪ ਇਹ ਸਾਡੇ ਪਰਮ ਪੂਜਨੀय ਪੀਠਾਧੀਸ਼ਵਰ ਸ਼੍ਰੀ ਇੱਕ ਸੌ ਅੱਠ ਸ਼੍ਰੀ ਮਹੰਤ ਆਨੰਦ ਜੀ ਮਹਾਰਾਜ ਆਪਣੇ ਨੇਤਰਤਵ ਵਿੱਚ ਆਪ ਬੜੇ ਖਲੋ ਕੇ, ਬੜੇ ਆਰਾਮ ਨਾਲ ਯਾਤਰਾ ਤਿਆਰ ਕਰਵਾਉਂਦੇ, ਜਿਹਨੂੰ ਲਗਭਗ ਕਹਿ ਲਈਏ ਡੇਢ ਤੋਂ ਦੋ ਮਹੀਨੇ ਲੱਗ ਜਾਂਦੇ ਆ।
ਤੇ ਅਹ, ਕਿੰਨੇ ਰਥ ਸਰ ਤਿਆਰ ਕੀਤੇ ਗਏ ਹੋਣੇ?
ਕਮ ਸੇ ਕਮ ਇਹ ਪੈਂਤੀ ਕੁ ਰਥ ਅਸੀਂ ਤਿਆਰ ਕੀਤੇ ਆ ਇਸ ਟਾਈਮ, ਜਿਹਦੇ ਵਿੱਚ ਉੜੀਸਾ ਤੋਂ ਸੱਤ ਰਥ ਕਾਰੀਗਰ ਆਉਂਦੇ ਸਾਡੇ, ਉਹ ਇਸ ਕਾਰਜਕ੍ਰਮ ਨੂੰ ਸਮਾਪਤ ਬਣਾਉਂਦੇ ਨੇ, ਜਿਹਦੇ ਵਿੱਚ ਦੇਵੀ ਦੇਵਤੇ ਸਰੂਪ।
ਪੈਂਤੀ। ਜੀ।
ਅਸੀਂ ਇਹਦੇ ਵਿੱਚ ਨਾ ਕੋਈ ਸਰੂਪ ਨਹੀਂ ਬਣਾਉਂਦੇ ਇਨਸਾਨਾਂ ਨੂੰ, ਮਤਲਬ ਕਿ ਇਹ ਸਰੂਪ ਪੂਜਿਆ ਮਹਾਰਾਜ ਇਹਨਾਂ ਕਿ ਇਨਸਾਨ ਨੂੰ ਰੂਪ ਨਹੀਂ ਦਿੰਦੇ, ਇਹ ਆਪ ਪੁਤਲੇ ਬਣਾਉਂਦੇ, ਜਿਸ ਤਰ੍ਹਾਂ ਦੇਵੀ ਦੇਵਤੇ ਮਤਲਬ ਕਿ ਇਹਨਾਂ ਦੇ ਫਾਈਬਰ ਦੇ ਵਿੱਚ ਬਣਾਉਣਗੇ। ਪਰ ਇਹਦਾ ਕਹਿਣਾ ਹੈਗਾ ਵਾ ਕਿ ਅਸੀਂ ਕੋਈ ਵੀ ਰੂਪ ਇਨਸਾਨ ਨਾ, ਅਸੀਂ ਉਹਨਾਂ ਦਾ ਰੂਪ ਨਹੀਂ ਲੈ ਸਕਦੇ, ਅਸੀਂ ਅਸੀਂ ਉਹਨਾਂ ਨੂੰ ਪੂਜ ਸਕਦੇ ਹਾਂ। ਬਾਬਾ ਲਾਲ ਜੀ ਜੀਵਨੀ ਪਰ ਆਧਾਰਿਤ ਇਹ ਸਾਰੀ ਚੀਜ਼ਾਂ ਪ੍ਰਸਤੁਤ ਕਰ ਜਾਂਦੀ ਹੈ। ਤੇ ਪੂਜਿਆ ਮਹਾਰਾਜ ਦਾ ਰਥ ਆ ਰਿਹਾ, ਬੜਾ ਵੱਡਾ ਰਥ ਆ ਰਿਹਾ, ਜਿਹੜਾ ਵਿਸ਼ੇਸ਼ ਤੌਰ ਤੇ ਬਣਾਇਆ ਹੋਇਆ। ਸਾਰੇ ਸ਼ਹਿਰ ਵਾਸੀ ਆ ਰਹੇ, ਕਈ ਰਾਜਨੀਤਿਕ ਧਾਰਮਿਕ ਸੰਸਥਾਵਾਂ ਪ੍ਰਤੀਨਿਧੀ ਭਾਗ ਰਹੇ ਆ। ਇਕੱਤੀ ਨੂੰ ਜਯੰਤੀ ਮਹੋਤਸਵ ਮਨਾਇਆ ਸਾਰੇ ਸਾਦਰ ਮੰਤਰੀ ਦਾ। ਠੀਕ ਹੈ ਜੀ।
विशाल शोभा यात्रा का आयोजन किया गया है। संगत में देखिए काफी माहौल है और सभी लोग देखिए आपसी भाईचारे और प्रेम प्यार से इस शोभा यात्रा को मना रहे हैं। तो हम इस अवसर पर सबको सूरत को बहुत बहुत बधाई देते हैं और हम यही भगवान से प्रार्थना करेंगे कि सभी लोग मिलजुल करके एक दूसरे की मदद करके समाज को आगे लेकर के चलें, समाज में खुशहाली रहे, समाज में शांति रहे। Thank you.